ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਸਲਾਮੀ ਦੇਗਾ। ਸਲਾਮੀ ਚੱਕ। ਬਚਾਓ ਚੱਕ।
ਮੋਹਿ ਹੈ ਸੁਭ ਕਰਮਨ ਤੇ ਕਬਹੂੰ ਨਾ ਟਰੂੰ। ਦੇਹ ਸਿਵਾ ਵਰ ਮੋਹਿ ਹੈ, ਸੁਭ ਕਰਮਨ ਤੇ ਕਬਹੂੰ ਨਾ ਟਰੂੰ। ਸਾਰੇ ਵੀਰ ਜਵਾਨ, ਸਾਰੀਆਂ ਭੈਣਾਂ ਹਾਜ਼ਰੀਆਂ ਭਰੋ, ਕੋਈ ਵੀ ਰਸਮ ਵਾਂਝੀ ਨਾ ਰਹੇ। ਦੇਹ ਸਿਵਾ ਵਰ ਮੋਹਿ ਹੈ। ਫੌਜ ਦੇ ਸੋਹਣੇ ਜਵਾਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਵਜੋਂ ਸਲਾਮੀ ਦਿੱਤੀ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਸਲਾਮੀ ਦੇਣ ਤੋਂ ਬਾਅਦ ਤੇ ਸੰਗਤਾਂ ਬਹੁਤ ਖੁਸ਼ ਹੋਈਆਂ। ਠਾਠਾਂ ਮਾਰਦਾ ਇਹ ਇਕੱਠ ਝੋਰੜਾਂ ਦੇ ਵਿੱਚ, ਕਿਉਂਕਿ ਸਾਰਾਗੜ੍ਹੀ ਦੇ ਮਹਾਨ ਇੱਕੀ ਸ਼ਹੀਦਾਂ ਨੂੰ ਹਰ ਸਾਲ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤੇ ਝੋਰੜਾਂ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਸਾਬਕਾ ਸੈਨਿਕ ਤੇ ਬੜੇ ਧੂਮ ਧਾਮ ਦੇ ਨਾਲ ਇਸ ਸ਼ਹੀਦਾਂ ਨੂੰ ਸ਼ਰਧਾ।